ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਬਲੌਗ ਦੇ ਵਿੱਚ Kiran beauty salon. ਤੇ ਆਪਾਂ ਇਹਨਾਂ ਦੀ ਕੀਤੀ ਥਰੈਡਿੰਗ ਤੇ ਕਸਟਮਰ ਆਪਣੇ ਕੋਲੇ ਆਏ ਹੋਏ ਸੀ ਚੀਮੇ ਪਿੰਡ ਤੋਂ। ਫਿਰ ਆਪਾਂ ਇਹਨਾਂ ਦਾ ਕੀਤਾ ਹੈਡਰਾ ਫੇਸ਼ੀਅਲ। ਨਾਲ ਨਾਲ ਆਪਾਂ ਦੱਸ ਰਹੇ ਸੀ ਆਪਣੇ ਸਟੂਡੈਂਟ ਨੂੰ ਵੀ ਕਿੱਦਾਂ ਕਿੱਦਾਂ ਕਰੀਦਾ ਹੈਡਰਾ ਫੇਸ਼ੀਅਲ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਭੈਣ ਆਏ ਸੀਗੇ ਚੀਮੇ ਪਿੰਡ ਤੋਂ ਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਜਦੋਂ ਇਹਨਾਂ ਨੇ ਕਿਹਾ ਵੀ ਹਾਂਜੀ ਭੈਣੇ, ਅਸੀਂ ਚੀਮੇ ਪਿੰਡ ਤੋਂ ਆਏ ਹਾਂ। ਬਹੁਤ ਜ਼ਿਆਦਾ ਵਧੀਆ ਇਹਨਾਂ ਨਾਲ ਮੇਰਾ ਦਿਨ ਲੰਘਿਆ ਹਨਾ, ਤੇ ਬਹੁਤ ਖੁਸ਼ ਸੀਗੇ ਇਹ ਵੀ, ਤੇ ਜਮਾਂ ਘਰ ਵਾਂਗੂ ਫੀਲਿੰਗ ਆ ਰਹੀ ਸੀਗੀ ਤੇ ਮੈਨੂੰ ਵੀ ਨਹੀਂ ਲੱਗ ਰਿਹਾ ਸੀ ਕਿ ਮੈਂ ਇਹਨਾਂ ਨੂੰ ਪਹਿਲੀ ਵਾਰ ਮਿਲੀ ਆ। ਇਹ ਕਹਿ ਰਹੇ ਸੀ ਵੀ ਅਸੀਂ ਦੋ ਸਾਲਾਂ ਤੋਂ ਤੁਹਾਡਾ ਇੰਸਟਾ ਪੇਜ ਜਿਹੜਾ ਫੋਲੋ ਕਰਿਆ ਹੋਇਆ ਸੀ, ਉਹ ਤੇ ਅਸੀਂ ਅਕਸਰ ਤੁਹਾਡਾ ਕੰਮ ਦੇਖਦੇ ਰਹਿੰਦੇ ਸੀ, ਵੀ ਸਾਡਾ ਹੀ ਮਨ ਸੀ ਵੀ ਅਸੀਂ ਕਿਰਨ ਕੋਲੇ ਜਾਈਏ ਔਰ ਫੇਸ਼ੀਅਲ ਵਗੈਰਾ ਕਰਵਾਈਏ। ਤੇ ਫਿਰ ਅੱਜ ਆਪਾਂ ਮੌਕਾ ਮਿਲਿਆ, ਆਪਾਂ ਨੂੰ ਵੀ ਮੌਕਾ ਮਿਲਿਆ ਇਹਨਾਂ ਦੇ ਕੰਮ ਕਰਨ ਦਾ। ਤੇ ਬਹੁਤ ਵਧੀਆ ਨੇਚਰ ਸੀਗੇ ਭੈਣ ਹੋਰਾਂ ਦੇ। ਇੱਧਰਲੀ ਸਾਈਡ ਮਮਤਾ ਖੜੇ ਸੀਗੇ, ਆਪਾਂ ਦੱਸ ਰਹੇ ਸੀ ਕਿ ਮਮਤਾ ਤੁਸੀਂ ਕੋਲਡ ਹੈਮਰ ਆ ਜਿਹੜਾ ਵੀ ਇੱਦਾਂ ਯੂਜ਼ ਕਰਿਆ ਕਰੋ। ਪਹਿਲਾਂ ਮਮਤਾ ਨੇ ਕਰਿਆ ਸੀ, ਮੈਂ ਥਰੈਡਿੰਗ ਕਰਨ ਲੱਗ ਗਈ ਸੀ ਕਸਟਮਰ ਦੀ, ਤਾਂ ਮੈਨੂੰ ਲੱਗਿਆ ਵੀ ਥੋੜ੍ਹਾ ਸਹੀ ਨਹੀਂ ਹੋ ਰਿਹਾ, ਤੇ ਫਿਰ ਮੈਂ ਮਮਤਾ ਨੂੰ ਸਮਝਾਏ, ਮਮਤਾ ਤੁਸੀਂ ਇੱਦਾਂ ਨਹੀਂ, ਇੱਦਾਂ ਕਰਿਆ ਕਰੋ। ਹਾਂਜੀ, ਫਿਰ ਆਪਾਂ ਲਿੱਤਾ ਇਹਨਾਂ ਦਾ ਰਿਵਿਊ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਹਾਂਜੀ, ਅੱਜ ਭੈਣ ਹੋਣੀ ਪਹੁੰਚੇ ਸੀਗੇ ਚੀਮੇ ਪਿੰਡ ਤੋਂ Tapa ਹਾਈਡਰਾ ਫੇਸ਼ੀਅਲ ਲੈਣ, ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਕਿਵੇਂ ਲੱਗਿਆ ਇਹਨਾਂ ਨੂੰ ਆਪਣਾ ਕੰਮ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਭੈਣੇ?
ਹਾਂਜੀ ਹਾਂਜੀ, ਵਧੀਆ।
ਕਿਵੇਂ ਲੱਗਿਆ ਭੈਣੇ ਕੰਮ?
ਠੀਕ ਲੱਗਿਆ, ਬਹੁਤ ਵਧੀਆ ਲੱਗਿਆ ਜੀ।
ਖੁਸ਼ ਹੋ?
ਹਾਂਜੀ, ਪੂਰੇ ਵਧੀਆ।
ਠੀਕ ਹੈ ਜੀ। ਚੀਮੇ ਤੋਂ ਤਾਂ ਪਿਆਉਣ ਦਾ ਮੁੱਲ ਪੈ ਗਿਆ।
ਹਾਂਜੀ ਹਾਂਜੀ ਹਾਂਜੀ, ਪੂਰਾ ਵਧੀਆ। ਉਹ ਤਾਂ ਅਸੀਂ ਜਦੋਂ ਇੰਸਟਾ ਤੇ ਵੀਡੀਓ ਦੇਖਦੇ ਸੀ ਤਾਂ ਸਾਨੂੰ ਜਦੋਂ ਹੋਰ ਵੀਡੀਓ ਦੇਖਦੇ ਸਾਨੂੰ ਪਤਾ ਹੀ ਸੀ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਬਹੁਤ ਸੋਹਣਾ ਕੰਮ ਹੁੰਦਾ ਆਪਣੇ ਇੱਥੇ, ਤੇ ਇਸ ਕਰਕੇ ਹੀ ਅਸੀਂ ਉੱਥੋਂ ਇੱਥੇ ਆਏ, ਨਹੀਂ ਤਾਂ ਸਾਨੂੰ ਬਰਨਾਲਾ ਨੇੜੇ ਪੈਂਦਾ ਸੀ।
ਹਾਂਜੀ। thank you ਭੈਣੇ। Thank you. ਹਾਂਜੀ। ਹਾਂਜੀ ਹਾਂਜੀ।
ਤੇ ਦੂਸਰੇ ਭੈਣ ਜੀ ਘੁੰਮਣ ਤੋਂ ਆਏ ਆ, ਇਸ ਕਰਕੇ ਉਹਨਾਂ ਨੇ ਮੈਨੂੰ ਹਾਂਜੀ ਬਰਨਾਲੇ ਦਾ ਕਿਹਾ ਸੀ ਵੀ ਬਰਨਾਲੇ ਆਓ।
ਹਾਂਜੀ, ਹਾਂ, ਆਪਾਂ ਉਹਨਾਂ ਦੀ ਵੀਡੀਓ ਬਣਾਵਾਂਗੇ। ਹਾਂ, ਹਾਂਜੀ।
ਮੈਂ ਕਿਹਾ ਨਹੀਂ, ਬਰਨਾਲੇ ਅਸੀਂ ਨਹੀਂ ਜਾਣਾ, ਬਰਨਾਲੇ ਸਾਡੇ ਤੋਂ ਪੰਜ ਕਿਲੋਮੀਟਰ ਦੂਰ ਆ।
ਹੂੰ।
ਪਰ ਫਿਰ ਵੀ ਅਸੀਂ Tapa ਆਏ ਕਿਉਂਕਿ ਸਾਨੂੰ ਬਹੁਤ ਵਧੀਆ ਕੰਮ ਲੱਗਿਆ ਤੁਹਾਡਾ।
ਹਾਂਜੀ ਹਾਂਜੀ। ਹਾਂਜੀ। Thank you ਭੈਣੇ ਸੋ ਮੱਚ ਹੈ ਨਾ।
Thank you.
ਇੰਨੀ ਮਤਲਬ ਇੱਕ ਵਿਸ਼ਵਾਸ ਹੁੰਦਾ ਭੈਣੇ, ਤੁਸੀਂ ਇੰਸਟਾ ਤੇ ਦੇਖਿਆ ਸੀਗਾ, ਫਸਟ ਟਾਈਮ ਤੁਸੀਂ ਇੱਕ ਸਰਵਿਸ ਹੁਣ ਲਈ ਹੈ ਨਾ ਹੈਡਰਾ ਦੀ, ਪਰ ਵੀ ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦੀ ਹਾਂ ਵੀ ਤੁਸੀਂ ਇੰਸਟਾ ਦੇਖ ਕੇ ਹਨਾ ਇੰਨਾ ਵਿਸ਼ਵਾਸ ਬਣਾਇਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਨਹੀਂ, ਪਰ ਵੀਡੀਓ ਦੇ ਵਿੱਚ ਪਤਾ ਲੱਗਦਾ ਜੀ, ਇੰਨਾ ਤਾਂ ਹੁਣ ਆਪਾਂ ਜਾਣਕਾਰ ਆ ਵੀ ਵਧੀਆ ਤੁਹਾਡਾ ਕੰਮ ਹੈ, ਵਧੀਆ ਨੇਚਰ ਲੱਗੀ ਹੈ ਹਨਾ, ਕੋਈ ਏਦਾਂ ਦਾ ਨਹੀਂ ਹੈਗਾ ਵੀ ਜਿਵੇਂ ਕਸਟਮਰ ਤੇ ਆਪਾਂ ਉਹ ਅਟੈਂਡ ਕਰਦੇ ਹਾਂ ਉਵੇਂ ਕੁਝ ਵੀ ਨਹੀਂ ਹੈਗਾ, ਪਰਿਵਾਰ ਵਾਂਗੂ ਲੱਗਿਆ।
ਹਾਂਜੀ। ਬਿਲਕੁਲ ਜੀ, ਹਾਂ। ਹਾਂਜੀ। ਹਾਂਜੀ, ਹਾਂ। ਹਾਂ, ਨਹੀਂ ਨਹੀਂ ਭੈਣੇ, ਇੱਕ ਹਾਂ ਪਰਿਵਾਰਿਕ ਵਾਂਗੂ। ਇਹ ਆਪਣੇ ਚ ਭੈਣੇ ਖਾਸੀਅਤ ਆ, ਕੋਈ ਵੀ ਆਉਂਦਾ ਗਾ ਆਪਾਂ ਪਰਿਵਾਰਕ ਵਾਂਗੂ ਹੀ ਵਿਚਰਦੇ ਆ, ਵੀ ਕੋਈ ਵੀ ਐ ਨਹੀਂ ਹੈਗਾ ਸਲੂਨ ਵਾਲਾ ਹਨਾ।
ਹਾਂਜੀ, ਬਹੁਤ ਵਧੀਆ ਲੱਗਿਆ। ਹਾਂਜੀ, ਇਸ ਕਰਕੇ। ਹਾਂਜੀ।
ਤੇ ਬਾਕੀ ਤਹਿ ਦਿਲੋਂ ਧੰਨਵਾਦ ਆ ਭੈਣੇ।
ਠੀਕ ਹੈ ਮੈਡਮ, ਠੀਕ ਹੈ ਜੀ।
Thank you ਭੈਣੇ, thank you so much.
ਜੀ। ਹਾਂਜੀ, ਫਿਰ ਆਪਾਂ ਕਰਿਆ ਦੂਜੇ ਭੈਣ ਦਾ ਕੰਮ ਸਟਾਰਟ, ਜੋ ਕਿ ਘੁੰਮਣ ਪਿੰਡ ਤੋਂ ਆਏ ਸੀਗੇ, ਤੇ ਇਹਨਾਂ ਦਾ ਵੀ ਆਪਾਂ ਬੜੇ ਤਰੀਕੇ ਨਾਲ ਕੰਮ ਕਰਿਆ। ਇਹ ਕਹਿੰਦੇ ਭੈਣੇ ਅਸੀਂ ਤੁਹਾਡੇ ਤੋਂ ਹੀ ਕੰਮ ਕਰਵਾਉਣਾ। ਮੈਂ ਕਿਹਾ ਹਾਂਜੀ ਹਾਂਜੀ ਭੈਣੇ, ਨੋ ਟੈਨਸ਼ਨ, ਮੈਂ ਹੀ ਤੁਹਾਡੇ ਹੈਡਰਾ ਫੇਸ਼ੀਅਲ ਕਰੂੰਗੀ, ਕੋਈ ਦਿੱਕਤ ਹੀ ਨਾ ਮੰਨੋ ਤੁਸੀਂ। ਤੇ ਬਹੁਤ ਵਧੀਆ ਲੱਗਿਆ ਮਿਲ ਕੇ ਭੈਣ ਹੋਰਾਂ ਨੂੰ, ਤੇ ਬਹੁਤ ਮਾਣ ਵੀ ਮਹਿਸੂਸ ਹੋ ਰਿਹਾ ਸੀਗਾ ਵੀ ਕਸਟਮਰ ਇੰਨੀ ਦੂਰੋਂ ਦੂਰੋਂ ਆਉਂਦੇ ਆ ਔਰ ਵਿਸ਼ਵਾਸ ਕਰਕੇ ਆਉਂਦੇ ਆ, ਤੇ ਮਨ ਹੁੰਦਾ ਆਪਦਾ ਦਿਲ ਵੀ ਐਂ ਕਰਦਾ ਗਾ ਵੀ ਹੰਡਰਡ ਤੋਂ ਹੰਡਰਡ ਪਰਸੈਂਟ ਇਹਨਾਂ ਨੂੰ ਰਿਜ਼ਲਟ ਦਈਏ ਤੇ ਵੀ ਕਸਟਮਰ ਵੀ ਖੁਸ਼ ਹੋ ਕੇ ਜਾਵੇ।
ਕਿਉਂਕਿ ਬਹੁਤ ਕੀਮਤੀ ਸਮਾਂ ਕੱਢ ਕੇ ਕਸਟਮਰ ਆਪਣੇ ਕੋਲੇ ਆਉਂਦੇ ਆ ਇੱਕ ਵਿਸ਼ਵਾਸ ਬਣਾ ਕੇ, ਤੇ ਵੀ ਆਪਾਂ ਉਹਨਾਂ ਦਾ ਵਿਸ਼ਵਾਸ ਪੂਰਾ ਅਟਲ ਰੱਖੀਏ, ਵੀ ਜੋ ਦੋ ਚਾਰ ਜਣਿਆਂ ਨੂੰ, ਦਸ ਜਣਿਆਂ ਨੂੰ ਹੋਰ ਵੀ ਕਹਿਣ ਤੇ ਫਿਰ ਆਪਾਂ।
ਹਾਂਜੀ, ਫੇਸ਼ੀਅਲ ਕਰਦੇ ਕਰਦੇ ਆਪਣਾ ਚੰਨ ਵੀਰ ਆ ਗਿਆ। ਕਹਿੰਦਾ ਮੰਮਾ ਮੈਨੂੰ ਵੀ ਦਿਖਾਓ ਤੁਸੀਂ ਕਿੱਦਾਂ ਫੇਸ਼ੀਅਲ ਕਰਦੇ ਹੁੰਦੇ ਹੋ। ਮੈਂ ਕਿਹਾ ਬੇਟੇ ਆ ਜਾ, ਤੇ ਮੈਂ ਕਿਹਾ ਕੋਲਡ ਹੈਮਰ ਕਰ ਰਹੀ ਹਾਂ ਮੈਂ, ਤੂੰ ਵੀ ਆ ਜਾ ਦੇਖ ਲੈ। ਤੇ ਫੇਸ਼ੀਅਲ ਕਰਦੇ ਕਰਦੇ ਇਹਨਾਂ ਦਾ ਫੇਸ਼ੀਅਲ ਫਿਰ ਆਪਾਂ ਪ੍ਰੋਪਰ ਤਰੀਕੇ ਨਾਲ ਕੀਤਾ ਕੰਪਲੀਟ। ਫਿਰ ਆਪਾਂ ਇਹਨਾਂ ਦਾ ਲਵਾਂਗੇ ਰਿਵਿਊ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਹਾਂਜੀ, ਅੱਜ ਭੈਣ ਹੋਣੀ ਪਹੁੰਚੇ ਸੀਗੇ ਘੁੰਮਣ ਪਿੰਡ ਤੋਂ ਤੇ ਹਾਈਡਰਾ ਫੇਸ਼ੀਅਲ ਲੈਣ, ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿੱਦਾਂ ਲੱਗਿਆ ਇਹਨਾਂ ਨੂੰ ਆਪਣਾ ਕੰਮ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗਿਆ ਭੈਣੇ ਕੰਮ?
ਮੈਂ ਹਾਂਜੀ, ਬਹੁਤ ਵਧੀਆ ਲੱਗਿਆ ਮੈਨੂੰ ਤੁਹਾਡਾ ਕੰਮ ਤੇ ਪਹਿਲੀ ਵਾਰ 'ਚ ਹੀ ਮੈਨੂੰ ਬਹੁਤ ਸੋਹਣਾ ਰਿਜ਼ਲਟ ਮਿਲਿਆ ਜੀ।
ਵਧੀਆ ਰਿਜ਼ਲਟ ਮਿਲਿਆ ਭੈਣੇ, ਖੁਸ਼ ਹੋ?
ਹਾਂਜੀ, ਹਾਂਜੀ, ਬਿਲਕੁਲ, ਬਹੁਤ ਖੁਸ਼ ਹਾਂ ਜੀ।
ਮੈਂ ਵੀ ਬਹੁਤ ਖੁਸ਼ ਸੀਗੀ ਵੀ ਤੁਸੀਂ ਘੁੰਮਣ ਪਿੰਡ ਤੋਂ ਆ ਰਹੇ ਹੋ, ਹਨਾ, ਬਹੁਤ ਵੱਡੀ ਗੱਲ ਹੁੰਦੀ ਹੈ ਇਹ।
ਹਾਂਜੀ। ਹਾਂਜੀ, ਅਸੀਂ ਨਾ ਤੁਹਾਡਾ ਵੀ ਮੈਂ ਦੇਖਦੇ ਹੁੰਦੇ ਸੀ ਵੀਡੀਓ ਵਗੈਰਾ ਤੇ ਫਿਰ ਮੈਂ ਦੇਖ ਕੇ ਮੈਂ ਸੋਚਿਆ ਵੀ ਮੈਂ ਜਾਵਾਂ ਇੱਕ ਵਾਰ ਦੇਖਾਂ ਜਾ ਕੇ, ਤੇ ਸਹੀ ਗੱਲ ਆ, ਮੈਨੂੰ ਬਹੁਤ ਸੋਹਣਾ ਰਿਜ਼ਲਟ ਮਿਲਿਆ ਜੀ।
ਹਾਂਜੀ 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 ਹਾਂਜੀ। ਐਂ ਤਾਂ ਨਹੀਂ ਹੈਗਾ ਭੈਣੇ ਵੀ ਆਪਾਂ ਇੰਸਟਾ ਤੇ ਜ਼ਿਆਦਾ ਵਧੀਆ ਤੇ ਆਪਾਂ ਤੁਸੀਂ ਰੀਅਲ ਮਿਲਦੇ ਹੋ ਕੁਝ ਹੋਰ ਆ?
ਨਹੀਂ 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 ਜੀ, ਉਸ ਤੋਂ ਵੀ ਵਧੀਆ ਜੀ, ਉਸ ਤੋਂ ਵੀ ਵਧੀਆ।
Thank you. ਕਈ ਵਾਰੀ ਭੈਣੇ ਇਹ ਹੁੰਦਾ ਨਾ, ਜਿਵੇਂ ਇੰਸਟਾ 'ਚ ਕੁਝ ਹੋਰ ਹੁੰਦਾ, ਜਦੋਂ ਆਪਾਂ ਰੀਅਲ ਲਾਈਫ 'ਚ ਕਿਸੇ ਨੂੰ ਮਿਲਦੇ ਆ ਉਹ ਚੀਜ਼ਾਂ ਕੁਝ ਹੋਰ ਹੁੰਦੀਆਂ ਨੇ, ਹਨਾ।
ਹਾਂਜੀ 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 ਹੁੰਦਾ, ਬਹੁਤ ਫਰਕ ਹੁੰਦਾ, ਲੇਕਿਨ ਉਸ ਤੋਂ ਵੀ ਵਧੀਆ ਤੇ ਸਾਨੂੰ ਤੁਹਾਡਾ ਸੁਭਾਅ ਵੀ ਬਹੁਤ ਵਧੀਆ ਲੱਗਿਆ ਜੀ।
Thank you ਭੈਣੇ, ਤੁਸੀਂ ਵੀ ਬਹੁਤ ਵਧੀਆ ਹੋ।
ਹਾਂਜੀ।
ਜੇ ਕਸਟਮਰ ਵਧੀਆ ਭੈਣੇ, ਦੁਕਾਨਦਾਰ ਆਪ ਹੀ ਵਧੀਆ, ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਬਾਕੀ ਜੇ ਦੁਕਾਨ ਦਾ ਤਾਂ ਦੇਖੋ ਕਸਟਮਰ ਦੀ ਲੋੜ ਹੀ ਲੋੜ ਆ, ਕਸਟਮਰ ਇੱਕ ਰੱਬ ਹੁੰਦੇ ਆ, ਕਸਟਮਰ ਆਪਣੀ ਤਾਕਤ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਮੈਂ ਹਰ ਇੱਕ ਵੀਡੀਓ 'ਚ ਕਹਿੰਦੀ ਹੁੰਦੀ ਆ ਵੀ ਕਸਟਮਰ ਆਪਣੀ ਤਾਕਤ ਆ।
ਹਾਂਜੀ, ਬਿਲਕੁਲ।
ਆਪਾਂ ਦੁਕਾਨਾਂ ਖੋਲੀਆਂ ਕਰਦੇ ਆ।
ਅਗਰ ਤੁਸੀਂ ਏਦਾਂ ਦੀ ਸੋਚ ਲੈ ਕੇ ਚੱਲਦੇ ਹੋ ਤਾਂ ਇਹ ਬਹੁਤ ਵਧੀਆ ਸੋਚ ਹੈ ਤੁਹਾਡੀ।
ਹਾਂਜੀ ਬਿਲਕੁਲ ਭੈਣੇ, ਆਪਾਂ ਤੁਹਾਡੇ ਵਰਗਿਆਂ ਤੋਂ ਸਿੱਖਿਆ ਗਾ, ਹਨਾ।
ਹਾਂਜੀ ਹਾਂਜੀ।
ਕੋਈ ਵੀ ਐ ਨਹੀਂ ਹੁੰਦਾ ਵੀ ਇਹ ਮਤਲਬ ਜਿਹੜੀ ਦੁਨੀਆਦਾਰੀ ਆ ਨਾ।
ਫਿਰ ਪਰਮਾਤਮਾ ਵੀ ਆਪਣੇ ਕੰਮ ਵਿੱਚ ਬਰਕਤ ਦਿੰਦਾ ਹੈ ਜੀ, ਅਗਰ ਆਪਣੀ ਸੋਚ ਅੱਛੀ ਹੋਊਗੀ ਨਾ ਤਾਂ ਪਰਮਾਤਮਾ ਹੀ ਬਰਕਤ ਦਿੰਦੇ ਆ।
ਹਾਂਜੀ ਦਿੰਦੇ ਜੀ ਪ੍ਰਮਾਤਮਾ ਨੇ। ਹਾਂ ਬਿਲਕੁਲ ਬਿਲਕੁਲ ਹਾਂਜੀ ਹਾਂ, ਦੇਖੋ ਤੁਹਾਡੇ ਵਰਗਿਆਂ ਨੇ ਕਿੱਥੋਂ ਕਿੱਥੋਂ ਲਿਆਂਦੇ ਦੁਕਾਨ ਨੂੰ ਵੀ ਤੇ ਆਪਣੇ ਇੰਸਟਾ ਪੇਜ ਨੂੰ ਵੀ, ਹਨਾ।
ਹਾਂਜੀ। ਹਾਂਜੀ। ਹਾਂਜੀ, ਪਰਮਾਤਮਾ।
ਤੇ ਖੁਸ਼?
ਹਾਂਜੀ।
ਹਾਂਜੀ ਠੀਕ ਹੈ ਭੈਣੇ, ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ।
ਠੀਕ ਹੈ ਭੈਣੇ, thank you. ਹਾਂਜੀ ਬਾਈ, ਮੂਡ ਅੱਜ ਬਹੁਤ ਅਪਸੈਟ ਹੋ ਗਿਆ। ਕਸਟਮਰ ਆਏ ਸੀ ਘੁੰਮਣ ਕਲਾਂ ਤੋਂ, ਘੁੰਮਣ ਕਲਾਂ ਸ਼ਾਇਦ ਏਦਾਂ ਦਾ ਪਿੰਡ ਆ, ਤੇ ਇੱਕ ਆਏ ਸੀ ਚੀਮੇ ਤੋਂ। ਆਪਾਂ ਹੈਂਡਲ ਤਾਂ ਵਿਚਾਰਿਆਂ ਨੂੰ ਉਹਨਾਂ ਨੂੰ ਕਰਿਆ, ਤੇ ਜਿਹੜੀ ਆਪਣੀ ਹੈਡਰਾ ਮਸ਼ੀਨ ਸੀ ਚੱਲਦੀ ਚੱਲਦੀ ਖਰਾਬ ਹੋ ਗਈ। ਬਹੁਤ ਮਨ ਅਪਸੈਟ ਹੋਇਆ, ਬਹੁਤ ਜ਼ਿਆਦਾ, ਹਨਾ। ਤੇ ਫਿਰ ਆਪਾਂ ਲਿਆਂਦੀ ਹੈਡਰਾ ਮਸ਼ੀਨ ਮਤਲਬ ਆਪਣੇ ਗੁਰੂ ਤੋਂ, ਉਹਨਾਂ ਨੇ ਆਪਣਾ ਬਹੁਤ ਸਾਥ ਦਿੱਤਾ, ਹਨਾ। ਗੁਰੂ ਹਮੇਸ਼ਾ ਸਾਥ ਦਿੰਦੇ ਹੁੰਦੇ ਆ, ਜਦੋਂ ਗੁਰੂ ਦੀ ਸਪੋਰਟ ਹੋਵੇ ਨਾ ਤਾਂ ਸਭ ਕੁਝ ਹੋ ਜਾਂਦਾ ਹੁੰਦਾ। ਜਿਹੜੇ ਉਹ ਕਹਿੰਦੇ ਨੀ ਹੁੰਦੇ, ਜਿਹੜੇ ਉਸਤਾਦਾਂ ਦੇ ਝੰਡੇ ਹੁੰਦੇ ਉਹ ਮਾਰ ਨਹੀਂ ਖਾਂਦੇ। ਪਰ ਉਹ ਵੈਸੇ ਹੀ ਮੇਰਾ ਮੂਡ ਖਰਾਬ ਹੋ ਗਿਆ। ਮੈਂ ਫੋਨ ਲਾਇਆ ਦੀ ਨੂੰ, ਮੈਂ ਕਿਹਾ ਦੀ ਵੀ ਮੇਰੀ ਮਸ਼ੀਨ ਖਰਾਬ ਹੋ ਗਈ ਤੇ ਵੀ ਕਸਟਮਰ ਬੈਠੇ ਆ। ਦੀਦੀ ਕਹਿੰਦੇ ਹਾਂ ਹਾਂ ਕਿਰਨ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੂੰ ਲੈ ਜਾ ਚੱਕ ਕੇ ਮਸ਼ੀਨ, ਕੋਈ ਦਿੱਕਤ ਨਹੀਂ, ਹਨਾ। ਗੁਰੂ ਹੁੰਦੇ ਨਾ, ਗੁਰੂ ਜਿਹੜੇ ਗੁਰੂ ਤੁਹਾਡੀ ਜੜ ਹੁੰਦੇ ਆ। ਤੇ ਬਈ ਮੇਰੇ ਗੁਰੂ ਤਾਂ ਵੀ ਮੇਰੀ ਜੜ ਨੇ, ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ, ਕੰਮ ਸਿਖਾਇਆ। ਤੇ ਵੀ ਆਪਾਂ ਆਪਦੇ ਗੁਰੂ ਦਾ ਕਦੇ ਵੀ ਦੇਣ ਨਹੀਂ ਦੇ ਸਕਦੇ ਹੁੰਦੇ। ਠੀਕ ਆ, ਆਪਾਂ ਉਹਦੇ ਮਾਂ-ਬਾਪ ਦਾ ਵੀ ਨਹੀਂ ਦੇਣ ਦੇ ਸਕਦੇ ਹੁੰਦੇ, ਪਰ ਆਪਾਂ ਖਾਸ ਕਰਕੇ ਆਪਣੇ ਗੁਰੂ ਦਾ ਵੀ ਨਹੀਂ। ਮਾਂ-ਬਾਪ ਆਪਾਂ ਨੂੰ ਜਨਮ ਦਿੰਦਾ, ਗੁਰੂ ਆਪਾਂ ਨੂੰ ਇੱਕ ਹੱਥ ਦੀ ਕਿਰਤ ਦਿੰਦਾ ਗਾ।
ਤੇ ਉਹਨਾਂ ਨੇ ਮੇਰਾ ਅੱਜ ਬਹੁਤ ਸਾਥ ਦਿੱਤਾ, ਹਮੇਸ਼ਾ ਹੀ ਉਹ ਮੇਰਾ ਸਾਥ ਦਿੰਦੇ ਆ। ਜਦੋਂ ਮੇਰੀ ਮੰਮਾ ਦੀ ਡੈਥ ਹੋਈ ਹਨਾ, ਉਹ ਮਤਲਬ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੇ ਕੋਲੇ ਸੀਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਗੁਰੂ ਉਹ ਚੀਜ਼ ਹੁੰਦੀ ਆ, ਪਰ ਕਈ ਇਹੋ ਜਿਹੇ ਵੀ ਹੁੰਦੇ ਆ ਆਪਦੇ ਗੁਰੂਆਂ ਦਾ ਗੁਣ ਭੁੱਲ ਜਾਂਦੇ ਹੁੰਦੇ ਆ। ਜਦੋਂ ਥੋੜੀ ਜਿਹੀ ਮਤਲਬ ਵੀ ਕਲਾ ਆ ਜਾਂਦੀ ਆ ਹਨਾ ਬੱਚਿਆਂ 'ਚ, ਉਹ ਆਪਦੇ ਗੁਰੂ ਦਾ ਗੁਣ ਭੁੱਲ ਜਾਂਦੇ ਹੁੰਦੇ ਆ ਵੀ ਹਾਂ ਵੀ ਅਸੀਂ ਆ ਜਿਹੜਾ ਕੁਛ ਹੈਗੇ ਆ, ਵੀ ਸ਼ਾਇਦ ਸਾਡੇ ਬਿਨਾਂ ਇਹਨਾਂ ਦਾ ਕੰਮ ਨਹੀਂ ਚੱਲਣਾ। ਐਦਾਂ ਨਹੀਂ ਹੁੰਦਾ, ਪਰ ਵੀ ਆਪਾਂ ਆਪਦੇ ਗੁਰੂ ਦੀ ਬਹੁਤ ਇੱਜ਼ਤ ਕਰਦੇ ਆ ਹਨਾ। ਅੱਜ ਆਪਾਂ ਜੋ ਵੀ ਰੋਟੀ ਪਾਣੀ ਚੱਲਦਾ ਹੋਇਆ ਆਪਣੇ ਗੁਰੂ ਕਰਕੇ, ਪਰ ਉਹਨਾਂ ਨੇ ਚੰਡਿਆ ਵੀ ਬਹੁਤ ਆ। ਜਿਹੜੇ ਉਹ ਕਹਿੰਦੇ ਹੁੰਦੇ ਜਿਹੜੇ ਉਸਤਾਦਾਂ ਦੇ ਚੰਡੇ ਹੁੰਦੇ ਉਹ ਮਾਰ ਨਹੀਂ ਖਾਂਦੇ, ਤੇ ਬਾਕੀ ਉਹ ਗੱਲ ਆ, ਚਾਹੇ ਆਪਾਂ ਕੰਮ ਸਿੱਖ ਲਿਆ ਪਰ ਹਜੇ ਤੱਕ ਵੀ ਆਪਾਂ ਉਹਨਾਂ ਨੂੰ ਪੁੱਛਦੇ ਰਹਿੰਦੇ ਆ ਵੀ ਦੀਦੀ ਆਹ ਆਪਾਂ ਕੁੜੀ ਤਿਆਰ ਕਰੀਏ, ਜੇ ਤੁਹਾਨੂੰ ਇਹਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਆ ਤਾਂ ਤੁਸੀਂ ਦੱਸੋ। ਉਹ ਦੱਸਣ ਲੱਗ ਜਾਂਦੇ ਨਹੀਂ ਨਹੀਂ ਕਰਨਾ ਵੀ ਤੂੰ ਬਹੁਤ ਸੋਹਣਾ ਕੰਮ ਕਰਦੀ ਆ, ਹੁਣ ਨਾ ਮੇਰੇ ਤੋਂ ਪਿੱਛੇ ਕਰ। ਪਰ ਨਹੀਂ ਬਈ, ਜਿੰਨਾ ਚਿਰ ਆਪਾਂ ਕੰਮ ਕਰਾਂਗੇ ਹਨਾ, ਤੇ ਆਪਾਂ ਉਹਨਾਂ ਨੂੰ ਪੁੱਛਦੇ ਹੀ ਰਹਿਣਾਗਾ ਵੀ ਦੀਦੀ ਜੇ ਕੋਈ ਕਮੀ ਆ ਤੁਸੀਂ ਕੱਢੋ, ਕਿਉਂਕਿ ਆਪਣੇ ਨਾਲੋਂ ਜ਼ਿਆਦਾ ਐਕਸਪੀਰੀਅੰਸ ਹੁੰਦਾਗਾ। ਤੇ ਗੁਰੂ ਗੁਰੂ ਹੀ ਆ ਬਈ, ਇਹ ਤੋਂ ਵੱਧ ਆਪਾਂ ਕੁਛ ਨਹੀਂ ਕਹਿ ਸਕਦੇ। ਤੇ ਅੱਜ ਉਹਨਾਂ ਨੇ ਬਹੁਤ ਹੈਲਪ ਕੀਤੀ ਆਪਣੀ। ਉਧਰ ਪਈ ਆ ਮਸ਼ੀਨ, ਇੱਕ ਇੱਕ ਬੋਲ ਨਾਲ ਹੀ ਕਹਿੰਦੇ ਹਾਂ ਹਾਂ ਕਿਰਨਾ ਤੂੰ ਲੈ ਜਾ, ਕਸਟਮਰ ਅਟੈਂਡ ਕਰਾ, ਉਹਦੇ ਕਸਟਮਰ ਨਹੀਂ ਤੇਰਾ ਖਰਾਬ ਹੋਣਾ ਚਾਹੀਦਾ। ਤੇ thank you ਜੀ। ਤੇ ਆਪਾਂ ਬਾਕੀ ਉਧਰ ਕਸਟਮਰ ਚਾਹ ਪਾਣੀ ਪੀ ਜਾਂਦੇ, ਆਪਾਂ ਨਾਲ ਨਾਲ ਸੇਵਾ ਵੀ ਕਰਦੇ ਆ। ਸਭ ਆਪਦੇ ਆਪਦੇ ਕਰਮਾਂ ਦਾ ਖਾਂਦੇ ਆ, ਕੋਈ ਕਿਸੇ ਨੂੰ ਨਹੀਂ ਖਵਾਉਂਦਾ। ਉਧਰ ਕੰਮ ਚੱਲੀ ਜਾਂਦਾ ਗਾ, ਇੱਧਰ ਵੀ ਕੰਮ ਚੱਲੀ ਜਾਂਦਾ। ਤੇ ਬਾਕੀ ਬਈ ਕਸਟਮਰ ਵੀ ਆਪਣੀ ਬਹੁਤ ਸਪੋਰਟ ਕਰਦੇ ਆ। ਇੱਕ ਵਲੌਗ ਆਪਾਂ ਇਹੋ ਜਿਹਾ ਬਣਾਵਾਂਗੇ ਜਿਹੜਾ ਤੁਹਾਨੂੰ ਆਪਾਂ ਆਪਣੀ ਜ਼ਿੰਦਗੀ ਦੀ ਸੱਚਾਈ ਦੱਸਾਂਗੇ। ਆਪਾਂ ਕਹਿੰਦੇ ਹੁੰਦੇ ਨਾ ਵੀ ਡਾਕਟਰ ਚੁਨੀ ਲਾਲ ਦੇ ਆਪਣੇ ਆਪਣੇ ਸਾਹਮਣੇ ਸਲੂਨ ਆ, ਡਾਕਟਰ ਚੁਨੀ ਲਾਲ ਦੇ ਸਾਹਮਣੇ ਆਪਣਾ ਸਲੂਨ ਆ। ਡਾਕਟਰ ਚੁਨੀ ਲਾਲ ਅੰਕਲ ਦੇ ਨਾਲ ਵੀ ਆਪਣੀਆਂ ਬਹੁਤ ਯਾਦਾਂ ਜੁੜੀਆਂ ਨੇ। ਪਰ ਉਹ ਆਪਾਂ ਤੁਹਾਨੂੰ ਇਹੋ ਜਿਹਾ ਬਲੌਗ ਬਣਾਵਾਂਗੇ, ਦੱਸਾਂਗੇ ਵੀ ਉਹ ਘਰ ਨਾਲ ਆਪਣੀਆਂ ਕੀ ਯਾਦਾਂ ਜੁੜੀਆਂ ਨੇ। ਤੇ ਫਿਰ ਜਦੋਂ ਮੈਰਿਜ ਹੋਈ, ਬਲਜੀਤ ਆਏ ਤੇ ਉਦੋਂ ਪੈਰ ਲੱਗੇ, ਉਹ ਤੁਹਾਨੂੰ ਪੂਰੀ ਡਿਟੇਲ ਨਾਲ ਦੱਸਾਂਗੇ ਆਪਾਂ ਵੀ ਕਿਵੇਂ ਆਪਾਂ ਕੰਮ ਸਟਾਰਟ ਕੀਤਾ ਸੀਗਾ, ਕਿਵੇਂ ਆਪਣੇ ਇੱਥੇ ਪੈਰ ਲੱਗੇ, ਸਾਰੀ ਜ਼ਿੰਦਗੀ ਦੀ ਸੱਚਾਈ ਤੁਹਾਨੂੰ ਦੱਸਾਂਗੇ। ਤੇ ਕਮੈਂਟ ਜ਼ਰੂਰ ਕਰਿਓ ਵੀ ਦੱਸਿਓ ਕਦੋਂ ਫਿਰ ਆਪਾਂ ਉਹ ਬਲੌਗ ਲੈ ਕੇ ਆਈਏ ਸਾਰੇ ਜਾਣੇ। ਸਾਰੀ ਆਪਾਂ ਆਪਦੀ ਜ਼ਿੰਦਗੀ ਦੀ ਸੱਚਾਈ ਤੁਹਾਡੇ ਨਾਲ ਖੋਲ ਦੇਣੀ ਆ ਵੀ ਕਿਰਨਾ ਕਿਵੇਂ ਤੋਂ ਇੱਥੋਂ ਤੱਕ ਆਈ। ਤੁਹਾਨੂੰ ਪੁਰਾਣੀਆਂ ਫੋਟੋਆਂ ਵੀ ਦਿਖਾਵਾਂਗੇ ਆਪਾਂ ਆਪਦੇ ਸਲੂਨ ਦੀਆਂ, ਪਾਰਲਰ ਦੀਆਂ। ਉਦੋਂ ਪਾਰਲਰ ਕਹਿੰਦੇ ਹੁੰਦੇ ਸੀਗੇ ਕਿਰਨ ਬਿਊਟੀ ਪਾਰਲਰ ਹੈ। ਹੁਣ ਆਪਾਂ ਕਿਰਨ ਸਲੂਨ ਬਣਨ ਲਈ ਬਈ ਬਹੁਤ ਮਿਹਨਤ ਕੀਤੀ। ਮਿਹਨਤ ਤਾਂ ਆਪਾਂ ਉਦੋਂ ਵੀ ਕਰੀ ਸੀ, ਕਿਉਂਕਿ ਜਦੋਂ ਆਪਾਂ ਪਾਰਲਰ ਖੋਲਿਆ ਸੀ ਨਾ, ਉਦੋਂ ਵੀ ਆਪਾਂ ਬਹੁਤ ਮਿਹਨਤ ਕਰੀ ਸੀਗੀ ਵੀ ਹਾਂ ਆਪਣਾ ਨਾਮ ਹੋਵੇ ਇੱਕ। ਪਰ ਬਹੁਤ ਕੁਛ ਸੰਘਰਸ਼ ਕਰਨਾ ਪੈਂਦਾ ਜ਼ਿੰਦਗੀ ਦੇ ਵਿੱਚ। ਉਹ ਤੁਹਾਨੂੰ ਆਪਾਂ ਸ਼ੁਰੂ ਤੋਂ ਲੈ ਕੇ ਸਾਰੀ ਸੱਚਾਈ ਦੱਸਾਂਗੇ, ਕਿਵੇਂ ਮੈਂ ਉਹਦੇ ਗੁਰੂ ਨੂੰ ਮਿਲੀ ਸੀ, ਕਦੋਂ ਮਿਲੀ ਸੀਗੀ, ਕਿਵੇਂ ਫਿਰ ਉਹਨਾਂ ਨੇ ਮੈਨੂੰ ਕੰਮ ਸਿਖਾਇਆ, ਤੇ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਦੋਂ ਆਪਾਂ ਫਿਰ ਉਹ ਆਪਣੀ ਪੂਰੀ ਲਾਈਫ ਦਾ ਬਲੌਗ ਲੈ ਕੇ ਆਈਏ। Thank you.
ਹਾਂਜੀ, ਅੱਜ ਉਰੇ ਹੈਗਾ ਤੀਆਂ ਦਾ ਪ੍ਰੋਗਰਾਮ, ਹਜੇ ਕੋਈ ਆਇਆ ਨਹੀਂ, ਬਸ ਆਪਾਂ ਤੁਹਾਨੂੰ ਦਿਖਾਵਾਂਗੇ ਤੀਆਂ ਦਾ। ਹੋ ਸਕਦਾ ਆਪਾਂ ਲਾਈਵ ਵੀ ਉਹ ਕਰ ਦਈਏ, ਪਰ ਬਲੌਗ 'ਚ ਤਾਂ ਆਪਾਂ ਦਿਖਾਵਾਂਗੇ। ਪਹਿਲਾਂ ਆਪਾਂ ਵੀ ਲਵਾਈਆਂ ਸੀਗੀਆਂ ਪਿਛਲੀ ਵਾਰ ਤੀਆਂ, ਬਹੁਤ ਇਕੱਠ ਸੀਗਾ, ਪਰ ਹੁਣ ਨਹੀਂ, ਕਿਉਂਕਿ ਮੰਮੀ ਕਰਕੇ ਹੁਣ ਆਪਾਂ ਲਵਾਈਆਂ ਨਹੀਂ ਗੀਆਂ। ਸ਼ਾਮ ਨੂੰ ਸਾਢੇ ਕੁ ਪੰਜ ਵਜੇ ਦਾ ਟਾਈਮ ਹੈ ਇੱਥੇ, ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ। ਕੰਮ ਆਪਣਾ ਸਮਾਪਤ ਹੋ ਗਿਆ ਸਾਰਾ, ਫਿਰ ਅਸੀਂ ਸਫਾਈ ਸਫੂਈ ਕਰਨ ਲੱਗ ਜਾਂਦੇ ਹੁੰਦੇ ਆ ਸ਼ਾਮ ਨੂੰ। ਲੋ ਜੀ, ਹੁਣ ਆਪਾਂ ਇਹਨੂੰ ਲੈ ਕੇ ਜਾਂਦੇ ਆ ਠੀਕ ਕਰਵਾਉਣ ਵਾਸਤੇ। ਚਲੋ ਚਲਿਏ, ਠੀਕ ਹੈ ਬਈ, ਧਿਆਨ ਰੱਖਿਓ, ਜੇ ਮੀਂਹ ਆਉਣ ਲੱਗੇ ਛੱਡਿਆ ਮੈਂ ਤੁਹਾਨੂੰ, ਮੀਂਹ 'ਚ ਨਾ ਜਾਈਓ, ਠੀਕ ਹੈ, ਧਿਆਨ ਰੱਖਿਓ।
ਕਈ ਵਾਰ ਹਨਾ ਮੀਂਹ ਨਾ ਪੈਂਦਾ ਹੋਵੇ, ਅਸੀਂ ਜਾ ਸਕਦੇ?
ਹਾਂ, ਫੇਰ ਚਲੇ ਜਾਈਓ। ਠੀਕ, ਬਾਏ। ਹਾਂਜੀ, ਆਪਾਂ ਗਏ ਸੀ ਬਰਨਾਲੇ, ਜਿਵੇਂ ਕਿ ਤੁਹਾਨੂੰ ਆਪਾਂ ਦੱਸਿਆ ਹੀ ਸੀਗਾ ਵੀ ਆਪਣੀ ਜਿਹੜੀ ਹੈਡਰਾ ਮਸ਼ੀਨ ਸੀ ਉਹ ਖਰਾਬ ਹੋ ਗਈ ਤੇ ਉੱਥੇ ਗੱਲ ਨਹੀਂ ਬਣੀ, ਉਦਾਸ ਹੋ ਕੇ ਆ ਗਏ। ਫੇਰ ਆਏ ਭਾਈ ਸਾਡੀ ਮਨਪ੍ਰੀਤ ਭਾਬੀ, ਇਹਨਾਂ ਨੇ ਮੈਨੂੰ ਬਹੁਤ ਹਸਾਇਆ।
ਫਿਰ ਮੈਂ ਨਾ ਫੋਨ ਕੀਤਾ ਸੀਗਾ, ਮੈਂ ਫੋਨ ਕੀਤਾ, ਇਹ ਕਹਿੰਦੇ ਵੀ ਅਸੀਂ ਤਾਂ ਵੀ ਕੰਮ ਕਰਨ ਗਏ ਆ।
ਹਾਂ
ਮੈਂ ਕਿਹਾ ਚਲੋ ਮੇਰੇ ਵਾਸਤੇ ਨਾ ਭੱਜਿਓ ਤੁਸੀਂ, ਵੀ ਆਪਾਂ ਕੋਈ ਗੱਲ ਨਹੀਂ, ਮੈਂ ਹੋਰ ਕਰਵਾ ਲੂੰਗੀ ਨਾ।
ਹਾਂ
ਕਹਿੰਦੇ ਵੀ ਨਹੀਂ, ਵੀ ਕੰਮ ਬਣਿਆ ਹੀ ਨਹੀਂ।
ਹਾਂ,
ਤੇ ਫਿਰ ਇਹ ਆ ਗਏ, ਮੈਂ ਇੱਥੇ ਵੇਟ ਕਰ ਲਈ, ਮੈਂ ਪਹਿਲਾਂ ਆ ਗਈ, ਫਿਰ ਇਹ ਬਾਅਦ ਚ ਆ ਗਏ। ਤੇ ਆਉਣ ਸਾਰ ਇਹਨਾਂ ਨੇ ਫਿਰ ਮੇਰਾ ਹੇਅਰ ਦਾ, ਅੱਜ ਮੈਂ ਸਪਾ ਕਰਵਾਉਣਾ ਸੀ ਤੇ ਉਹ ਕਰਵਾਇਆ।
ਦੇਖੋ ਦੇਖੋ ਰਿਜ਼ਲਟ, ਖੁਸ਼ ਹੋ ਭਾਬੀ?
ਹੂੰ, ਬਹੁਤ ਵਧੀਆ, ਬਹੁਤ ਹਲਕਾ ਹਲਕਾ, ਕਿਉਂਕਿ ਪਤਾ ਕੀ ਆ, ਇੱਕ ਵਾਰੀ ਤਾਂ ਤੁਸੀਂ ਫਿੰਗਰਸ ਨਾਲ ਮਸਾਜ ਦਿੱਤੀ, ਫਿਰ ਉਹ ਜੰਤਰ ਜਿਹਾ ਲਿਆਂਦਾ ਇਹਨਾਂ ਨੇ, ਹਾਂ, ਉਹਦੇ ਨਾਲ ਮਸਾਜ ਦਿੱਤੀ, ਵਧੀਆ।
ਹਲਕਾ ਹਲਕਾ ਜਿਹਾ ਹੋ ਗਿਆ, ਰਿਲੈਕਸ ਜਿਹਾ। ਹਾਂ, ਨਹੀਂ ਜਨਤਾ ਮਸ਼ੀਨ ਹੈਡ ਮਸਾਜ। ਹਾਂ
ਏਦਾਂ ਮੇਰਾ ਨਾ ਕਾ- ਕਾਫੀ ਟਾਈਮ ਦਾ ਮਤਲਬ ਸਿਰ ਭਾਰਾ ਭਾਰਾ ਜਿਹਾ ਸੀ, ਸਹੀ ਹੋ ਗਿਆ।
ਹਾਂ, ਕੰਮ ਕਰਕੇ, ਹਾਂ ਕੰਮ ਕਰਕੇ ਹੋਏ। ਬਾਕੀ
ਕਿਉਂਕਿ ਹਫਤੇ ਦੇ ਵਿੱਚ ਮੈਨੂੰ ਲੱਗਦਾ ਇੱਕ ਵਾਰੀ ਤਾਂ ਮਸਾਜ ਲੈਣੀ ਚਾਹੀਦੀ।
ਹਾਂਜੀ, ਬਾਕੀ ਮਨਪ੍ਰੀਤ ਭਾਬੀ ਪਾਉਣਗੇ ਬਲੌਗ, ਉਹਦੇ ਵਿੱਚ ਦੇਖਿਓ ਸਾਰਾ ਹਨਾ, ਜਿੱਦਾਂ ਜਿੱਦਾਂ ਆਪਾਂ ਕੰਮ ਕਰਿਆ ਤੇ ਆਪਾਂ।
ਹੂੰ, ਬਾਕੀ ਇਹਨਾਂ ਦੇ ਚੈਨਲ ਨੂੰ ਕਰ ਦਿਓ ਸਪੋਰਟ ਬਾਈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਠੀਕ ਹੈ। ਇਹ ਤੁਹਾਡੇ ਨਾਲ ਤਾਂ ਆਪਣੇ ਕੰਮ ਦੇ ਰਿਲੇਟਡ ਸਾਰੀਆਂ ਵੀਡੀਓ ਸ਼ੇਅਰ ਕਰਿਆ ਕਰਨਗੇ, ਕੋਈ ਵੀ ਜਾਣਕਾਰੀ ਹੁੰਦੀ ਹੈ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਤੇ ਬਾਕੀ ਇਹਨਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you, bye bye.
Thank you.